ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਜਿਹੜੀ ਆਪਾਂ ਨੇ ਗੱਲਬਾਤ ਕਰਨੀ ਹੈ ਉਹਨਾਂ ਧੀਆਂ ਪੁੱਤਾਂ ਬਾਰੇ, ਉਹਨਾਂ ਮਾਪਿਆਂ ਬਾਰੇ, ਜਿਹੜੇ ਮਾਂ-ਬਾਪ ਟਾਈਮ ਨਾਲ ਆਪਣੇ, ਕਹਿੰਦੇ ਹੁੰਦੇ ਨੇ, ਮਾੜੇ ਮੋਟੇ ਫਰਜ਼ਾਂ ਤੋਂ ਫ੍ਰੀ ਹੁੰਦੇ ਨੇ ਵੀ ਚਲੋ ਭਾਈ, ਕਬੀਲਦਾਰੀ ਹੁਣ ਨਜਿੱਠੀ ਗਈ, ਧੀਆਂ ਆਪਣੇ ਸਹੁਰੀਂ ਚਲੇ ਗਈਆਂ, ਮੁੰਡੇ ਵਿਆਹੇ ਗਏ, ਬਹੂਆਂ ਆ ਗਈਆਂ, ਹੁਣ ਅਸੀਂ ਮਾੜਾ ਮੋਟਾ ਆਪਣਾ ਆਰਾਮ ਕਰ ਲਈਏ ਜ਼ਿੰਦਗੀ 'ਚ। ਜੋ ਦੇਣਾ ਲੈਣਾ, ਕਬੀਲਦਾਰੀ, ਉਹ ਸਾਰੀ ਆਪਣੀ ਨੂੰਹਾਂ ਪੁੱਤਾਂ ਦੇ ਹਵਾਲੇ ਕਰ ਦਿੰਦੇ ਨੇ, ਪੁੱਤ ਆਪਣਾ ਖਾਓ, ਕਮਾਓ, ਮੌਜਾਂ ਮਾਰੋ, ਠੀਕ ਹੈ। ਕੁੜੀਆਂ ਚਿੜੀਆਂ ਦੇ ਜਾਣਾ, ਤੁਸੀਂ ਜਾਣਾ, ਸਾਡੀ ਕੋਈ ਟੈਨਸ਼ਨ ਨਹੀਂ। ਹੁਣ ਸਾਨੂੰ ਕਰੋ ਫ੍ਰੀ, ਅਸੀਂ ਬਹੁਤ ਚੌਧਰਾਂ ਕਰ ਲਈਆਂ, ਬਹੁਤ ਕਬੀਲਦਾਰੀਆਂ ਸਾਂਭ ਲਈਆਂ, ਪੁੱਤ ਹੁਣ ਜਿਹੜੇ ਅਗਲੇ 5-10 ਸਾਲ ਹੈ ਅਸੀਂ ਰਿਲੈਕਸ ਹੋ ਕੇ ਕੱਟ ਲਈਏ। ਇਹ ਹੈ ਮਾਂ-ਬਾਪਾਂ ਦੀ ਬਹੁਤ ਬੜੀ ਸ਼ਾਬਾਸ਼ੀ। ਨਹੀਂ ਬਹੁਤੇ ਮਾਂ-ਬਾਪ ਮਰ ਕੇ ਹੀ ਚੌਧਰ ਛੱਡਦੇ ਨੇ। ਜਿਹੜੇ ਮਾਂ-ਬਾਪ ਤੁਹਾਡੀ ਬੱਚਿਆਂ ਦੀ ਕਦਰ ਕਰਦੇ ਨੇ, ਟਾਈਮ ਨਾਲ ਸਾਰੀ ਪੂੰਜੀ ਜੋ ਵੀ ਹੈ, ਕਬੀਲਦਾਰੀ ਦੀਆਂ ਚਾਬੀਆਂ ਤੁਹਾਡੇ ਹੱਥ ਦੇ ਦਿੰਦੇ ਨੇ ਪੁੱਤ ਤੇ ਨੂੰਹ ਦੇ, ਫਿਰ ਉੱਥੇ ਮਾਂ-ਬਾਪਾਂ ਦੇ ਫਰਜ਼ ਪੂਰੇ ਹੋ ਜਾਂਦੇ ਨੇ, ਤੁਹਾਡੇ ਫਰਜ਼ ਸ਼ੁਰੂ ਹੋ ਜਾਂਦੇ ਨੇ। ਉਹ ਫਰਜ਼ ਕਿਹੜੇ ਨੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਦੇਖੋ ਜੀ, ਪਹਿਲਾ ਫਰਜ਼ ਹੈ ਜਿਹੜਾ, ਉਹ ਹੈਗਾ ਬੜਾ ਸਾਫ਼ ਰੂਹ ਨਾਲ, ਬੜੀ ਸੱਚੀ ਸੁੱਚੀ ਨੀਅਤ ਨਾਲ ਬਾਪੂ ਦੀ ਸਾਂਭੀ ਹੋਈ ਕਬੀਲਦਾਰੀ ਤੁਹਾਨੂੰ ਸਾਰੀ ਸੰਭਾਲ ਦੇਣੀ ਕਬੀਲਦਾਰੀ, ਉਹ ਬਹੁਤ ਬੜੀ ਤੁਹਾਡੇ ਸਿਰ ਜ਼ਿੰਮੇਵਾਰੀ ਪੈ ਗਈ। ਉਹ ਤੁਸੀਂ ਹੁਣ ਕਿਵੇਂ ਸਾਂਭਣੀ ਹੈ, ਜਿਵੇਂ ਬਾਪੂ ਨੇ ਸਾਂਭੀ ਹੋਈ ਤੀ, ਠੀਕ ਹੈ। ਉੱਥੇ ਪੁੱਤ ਬਣ ਕੇ ਨਹੀਂ ਵਿਚਰਨਾ, ਉੱਥੇ ਘਰ ਦਾ ਬਾਪੂ ਬਣ ਕੇ ਹੀ ਵਿਚਰਨਾ ਹੈ। ਬਾਪੂ ਨੇ ਹੁਣ ਓਵਰ ਏਜ ਹੋਣਾ ਸ਼ੁਰੂ ਹੋ ਜਾਂਦੇ ਨੇ ਸਾਡੇ ਮਾਪੇ, ਉਹਨਾਂ ਦੇ ਆਪਣੇ ਕੁਛ ਸ਼ੌਂਕ ਵੀ ਹੁੰਦੇ ਨੇ, ਹੁਣ ਭਾਈ ਕਿਤੇ ਜਾ ਆਈਏ, ਕਿਤੇ ਘੁੰਮ ਆਈਏ, ਬਹੁਤ ਕੁਛ ਹੁੰਦਾ ਜ਼ਿੰਦਗੀ 'ਚ ਜਿਹੜਾ ਅਸੀਂ ਕਬੀਲਦਾਰੀ ਚੱਲਦਿਆਂ ਚੱਲਦਿਆਂ ਨਹੀਂ ਪੂਰਾ ਕਰ ਸਕਦੇ, ਠੀਕ ਹੈ ਜੀ। ਨੰਬਰ 2 ਤੇ ਜਦੋਂ ਤੁਹਾਨੂੰ ਬਾਪੂ ਨੇ, ਬੇਬੇ ਨੇ ਸਾਰੀ ਉਹ ਕਬੀਲਦਾਰੀ ਸੰਭਾਲਤੀ ਨੂੰਹ ਪੁੱਤਾਂ ਨੂੰ, ਤੁਹਾਡਾ ਧੀਆਂ ਨਾਲ ਜੋ ਵੀ ਹੈ ਦੇਣਾ ਲੈਣਾ, ਸਰਗੀ ਸੰਧਾਰੇ, ਬੜਾ ਸਾਫ਼ ਰੂਹ ਨਾਲ ਚੱਲੋ ਤੁਸੀਂ। ਦੇਖੋ, ਧੀਆਂ ਹੱਥ ਦਾ ਦਿੱਤਾ ਹੀ ਲਿਜਾਂਦੀਆਂ ਨੇ, ਤੁਹਾਤੋਂ ਖੋਂਹਦੀਆਂ ਨਹੀਂ ਫਿਰਦੀਆਂ। ਉੱਥੇ ਜਾ ਕੇ ਕਈ ਵਾਰ ਅਸੀਂ ਪਾਈ ਪਾਈ ਦਾ ਹਿਸਾਬ ਲਾਉਣ ਲੱਗ ਜਾਂਦੇ ਹਾਂ। ਮਾਂ ਬਾਪ ਹੈ ਜਿਹੜਾ, ਜਦੋਂ ਧੀ ਦੇ ਹੱਥ ਤੇ ਕੁਛ ਧਰਨਾ ਹੈ, ਮਾਂ ਬਾਪ ਹਮੇਸ਼ਾ ਸੱਚੀ ਰੂਹ ਨਾਲ ਆਪਣੀ ਧੀ ਦੇ ਹੱਥ ਤੇ ਧਰੂ ਕੁਛ।
ਪੁੱਤ ਨਾਲ ਵੀ ਉਹਨੇ ਸੱਚੇ ਦਿਲੋਂ ਹੀ ਜੋ ਵੀ ਲੈਣਾ ਦੇਣਾ ਕਰਨਾ ਹੈ। ਪਰ ਜਿਹੜੇ ਪੁੱਤ ਅਰ ਨੂੰਹਾਂ ਹੁੰਦੇ ਨੇ, ਜਦੋਂ ਉਹਨਾਂ ਕੋਲ ਚੌਧਰ ਆ ਜਾਂਦੀ ਹੈ, ਉਹ ਕੁਛ ਜ਼ਿਆਦੇ ਸਿਆਣੇ ਹੋ ਜਾਂਦੇ ਆ ਬਈ ਬੇਬੇ ਬਾਪੂ ਨੂੰ ਘਰ ਨਹੀਂ ਚਲਾਉਣਾ ਆਇਆ, ਹੁਣ ਅਸੀਂ ਚਲਾਵਾਂਗੇ। ਫਿਰ ਇਹ ਚੀਜ਼ਾਂ ਘਰ 'ਚ ਲੜਾਈ ਦਾ ਕਾਰਨ ਬਣਦੀਆਂ ਨੇ। ਜ਼ਿਆਦੀ ਸਿਆਣਪ, ਓਵਰ ਸਿਆਣਪ ਹੋ ਜਾਂਦੀ ਹੈ ਜਿਹੜੀ ਬੇਬੇ ਬਾਪੂ ਨਾਲੋਂ ਵੱਧ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਦੋਂ ਬੇਬੇ ਬਾਪੂ ਨੇ ਤੁਹਾਨੂੰ ਸਿਆਣਪ ਸੰਭਾਲਤੀ, ਸਾਰੀ ਕਬੀਲਦਾਰੀ ਸੰਭਾਲਤੀ, ਧੀਆਂ ਦੇ ਵੀ ਤੁਸੀਂ ਖੜ੍ਹਨਾ, ਬੇਬੇ ਬਾਪੂ ਨੂੰ ਖਰਚਾ ਵੀ ਤੁਸੀਂ ਦੇਣਾ ਹੈ। ਬੇਬੇ ਬਾਪੂ ਨੇ ਕਦੇ ਨਹੀਂ ਪੁੱਛਿਆ। ਜਦੋਂ ਤੁਸੀਂ ਕਿਧਰੇ ਨੂੰ ਜਾਂਦੇ ਹੋ, 1000 ਲੈ ਜਾਓ, 2000 ਲੈ ਜਾਓ, 5000 ਲੈ ਜਾਓ, ਬੇਬੇ ਬਾਪੂ ਨਹੀਂ ਕਹਿੰਦੇ ਵੀ ਪੁੱਤ ਕੱਲ੍ਹ ਲਿੱਤਾ ਤਾਂ ਤੂੰ ਅੱਜ ਫੇਰ ਮੰਗਦਾ। ਉਹ ਨਹੀਂ ਕਹਿੰਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਫਰਜ਼ ਆ, ਕਬੀਲਦਾਰੀ ਸਾਡੇ ਕੋਲ ਆ, ਪੁੱਤ ਨੂੰ ਵੀ ਪੈਸੇ ਦੇਣੇ ਆ, ਨੂੰਹ ਨੂੰ ਵੀ ਦੇਣੇ ਆ, ਧੀ ਨੂੰ ਵੀ ਆਈ ਹੋਈ ਨੂੰ ਪੁੱਛਣਾ ਹੈ। ਉਹ ਨਹੀਂ ਕਹਿੰਦੇ। ਪਰ ਜਦ ਪੁੱਤ ਕੋਲ ਕਬੀਲਦਾਰੀ ਆ ਜਾਂਦੀ ਹੈ, ਪੁੱਤ ਜ਼ਰੂਰ ਕਹਿੰਦੇ ਦੇਖੇ ਨੇ, ਬੇਬੇ ਜਿਹੜੇ ਉਹ ਪੈਸੇ ਦਿੱਤੇ ਤੇ ਉਹ ਕਿੱਥੇ ਗਏ? ਪਹਿਲਾਂ ਮੈਨੂੰ ਉਹਦਾ ਹਿਸਾਬ ਦੇ, ਮੁੱਕ ਵੀ ਗਏ? ਇਹ ਲਫ਼ਜ਼ ਸੁਣਿਆ ਹੋਇਆ ਮੁੰਡਿਆਂ ਕੋਲੋਂ। ਬਹੂਆਂ ਤਾਂ ਹੁੰਦੀਆਂ ਨੇ, ਤੁਹਾਨੂੰ ਪਤਾ ਵੀ, ਮੈਨੂੰ ਫਿਰ ਗੁੱਸਾ ਨਾ ਕਰਿਓ, ਜਿਹੜੀਆਂ ਤਾਂ ਸੂਝਵਾਨ ਘਰਾਂ ਦੀਆਂ ਧੀਆਂ ਹੁੰਦੀਆਂ ਨੇ, ਉਹ ਤਾਂ ਇਹੋ ਜਿਹੇ ਇੱਕੇ ਦੁੱਕੇ ਨੂੰ ਸਿਆਣਦੀਆਂ ਨਹੀਂ, ਨਾ ਉਹ ਕਬੀਲਦਾਰੀਆਂ ਦੀਆਂ ਭੁੱਖੀਆਂ ਹੁੰਦੀਆਂ। ਉਹ ਕਹਿੰਦੀਆਂ ਚੌਧਰ ਬੇਬੇ ਬਾਪੂ ਕੋਲੇ ਸੋਹਣੀ ਲੱਗਦੀ ਹੈ, ਜਾਂ ਸਰਦਾਰਾ ਤੂੰ ਸਾਂਭ ਰੱਖ, ਕੋਈ ਗੱਲ ਨਹੀਂ। ਉਹ ਨਹੀਂ ਧਿਆਨ ਦਿੰਦੀਆਂ। ਪਰ ਜਿਹੜੀਆਂ ਨੂੰ ਉਹ ਕਹਿੰਦੇ ਹੁੰਦੇ ਨੇ ਭੁੱਖਿਆਂ ਨੂੰ ਟੁੱਕ ਥਿਆਇਆ ਹੁੰਦਾ ਹੈ, ਉਹਨਾਂ ਨੂੰ ਲੱਗਦਾ ਵੀ ਅਸੀਂ ਸਿਆਣੀਆਂ, ਸੱਸ ਨੇ ਨਹੀਂ ਵਧੀਆ ਤਰੀਕੇ ਨਾਲ ਕਬੀਲਦਾਰੀ ਚਲਾਈ, ਹੁਣ ਅਸੀਂ ਚਲਾਵਾਂਗੇ। ਫਿਰ ਉਹ ਵਿਚਾਰੀ ਮੁੰਡੇ ਨੂੰ ਮੱਤ ਦਿੰਦੀ ਹੈ ਬਈ ਮਾਂ ਨੂੰ ਆਪਣੀ ਨੂੰ ਪੁੱਛ, ਉਹ ਪੈਸੇ ਕਿੱਥੇ ਗਏ? ਕੱਪੜਾ ਲੈਣਾ, ਕੋਈ ਮਾਂ ਨੇ ਕੋਟੀ ਸ਼ਾਲ ਲੈਣਾ, ਫੇਰ ਵੀ ਪਹਿਲਾਂ ਦੋ ਤੋਂ ਸਿਗਨੇਚਰ ਕਰਾਉਣੇ ਆ ਪੁੱਤਰ ਨੂੰਹ ਤੋਂ, ਤਾਂ ਮਾਂ ਨੇ ਕੋਈ ਚੀਜ਼ ਲੈਣੀ ਹੈ। ਬਹੁਤ ਘਰਾਂ ਦੀ ਕਹਾਣੀ ਹੈ ਇਹ, ਅੱਖੀਂ ਦੇਖੀਆਂ ਹੋਈਆਂ ਗੱਲਾਂ ਕਰਦੇ ਆ। ਪੁੱਤਰ ਨੂੰਹ ਦੀ ਸਿਆਣਪ ਪਤਾ ਕਿੱਥੇ ਹੈ? ਬੇਬੇ ਬਾਪੂ ਹੱਥ ਅੱਡਦੇ ਨਹੀਂ ਚੰਗੇ ਲੱਗਦੇ, ਧੀਆਂ ਪੁੱਤ ਅਜੇ ਬੇਬੇ ਬਾਪੂ ਤੋਂ ਮੰਗਦੇ ਸੋਹਣੇ ਲੱਗਦੇ ਆ। ਮਾਂ-ਬਾਪ ਹੱਥ ਅੱਡਦੇ ਨਹੀਂ ਸੋਹਣੇ ਲੱਗਦੇ। ਜਿਨ੍ਹਾਂ ਨੇ ਸਾਰੀ ਉਮਰ ਆਇਓਂ ਕਰਿਆ ਹੋਵੇ, ਫਿਰ ਉਹ ਐਂ ਕਰਨ, ਨਹੀਂ ਚੰਗਾ ਲੱਗਦਾ। ਉੱਥੇ ਉਹਨਾਂ ਦੀ ਸ਼ਾਨ 'ਚ ਤਾਂ ਜਿਹੜੀ ਘਾਟ ਆਉਂਦੀ ਆਉਂਦੀ ਆ, ਉਹ ਸਾਡੀ 'ਚ ਉਦੋਂ ਵੀ ਵੱਧ ਆਉਂਦੀ ਹੈ। ਉਹਨਾਂ ਦੇ ਦਿਲ 'ਤੇ ਵੀ ਠੇਸ ਪਹੁੰਚਦੀ ਹੈ ਜਦ ਪੁੱਤ ਤੋਂ ਐਂ ਕਰਕੇ ਮੰਗਦੇ ਆ ਵੀ ਪੁੱਤ 2000 ਦੇ ਦੇ, 1000 ਦੇ ਦੇ, 500 ਦੇ ਦੇ, ਦਵਾਈ ਜੋਗੇ ਦੇ ਦੇ। ਜੇ ਤਾਂ ਹੋਊ ਪੁੱਤਰ ਨੂੰਹ ਅਕਲ ਵਾਲੇ, ਫਿਰ ਤਾਂ ਬਾਪੂ ਨੂੰ ਕਹਿਣਗੇ, ਬਾਪੂ ਆਹ ਚੱਕ 5-7 ਹਜ਼ਾਰ ਰੁਪਈਆ, ਆਹ ਚੱਕ ਬੇਬੇ ਤੂੰ, ਬਾਰ-ਬਾਰ ਨਾ ਸਾਡੇ ਮੂਹਰੇ ਉਹ ਕਰਿਓ, ਸਾਨੂੰ ਹੱਦਕ ਆਉਂਦੀ ਹੈ ਜਦ ਤੁਸੀਂ ਸਾਤੇ ਮੰਗਦੇ ਹੋ। ਮਾਵਾਂ ਨੇ ਧੀਆਂ ਦੇ ਵੀ ਜਾਣਾ ਹੁੰਦਾ, ਮਾਵਾਂ ਨੇ ਹੋਰ ਰਿਸ਼ਤੇਦਾਰੀਆਂ 'ਚ ਵੀ ਵਿਚਰਨਾ ਹੁੰਦਾ, ਮਾਵਾਂ ਨੇ ਦੁੱਖਾਂ ਸੁੱਖਾਂ 'ਚ ਵੀ ਜਾਣਾ ਹੁੰਦਾ। ਮਾਂ ਦੀ ਜੇਬ 'ਚ ਜਦੋਂ ਘਰੋਂ ਨਿਕਲਦੀ ਹੈ 1000 2000 ਹੋਵੇ, ਪਤਾ ਨਹੀਂ ਕਿੱਥੇ ਸਾਨੂੰ ਕਬੀਲਦਾਰੀਆਂ 'ਚ ਕਿਹਨੂੰ ਦੇਣੇ ਪੈ ਜਾਂਦੇ ਨੇ ਬਾਹਰ ਅੰਦਰ ਗਿਆਂ। ਜਿਵੇਂ ਤੁਸੀਂ ਬਚਪਨ 'ਚ ਮਾਵਾਂ ਮੂਹਰੇ ਹੱਥ ਅੱਡਦੇ ਹੋ, ਬੁਢਾਪੇ 'ਚ ਮਾਵਾਂ ਤੁਹਾਡੇ ਮੂਹਰੇ ਹੱਥ ਅੱਡਦੀਆਂ ਚੰਗੀਆਂ ਨਹੀਂ ਲੱਗਦੀਆਂ। ਨਾ ਬਾਪ ਚੰਗਾ ਲੱਗਦਾ ਜਿਹਨੇ ਸਾਰੀ ਉਮਰ ਚੌਧਰ ਕਰੀ ਹੈ, ਉਹ ਮੰਗਤਾ ਬਣਿਆ ਨਹੀਂ ਚੰਗਾ ਲੱਗਦਾ ਤੁਹਾਡੇ ਮੂਹਰੇ। ਉੱਥੇ ਤੁਸੀਂ ਧਿਆਨ ਰੱਖਣਾ, ਉੱਥੇ ਮਾਂ ਬਾਪਾਂ ਨੇ ਧਿਆਨ ਨਹੀਂ ਰੱਖਣਾ। ਨਾ ਉਹਨਾਂ ਦੇ ਦਿਲਾਂ 'ਤੇ ਠੇਸ ਪਹੁੰਚੇ ਵੀ ਜਿਨ੍ਹਾਂ ਨੂੰ ਅਸੀਂ ਸਾਰੀ ਜ਼ਿੰਦਗੀ ਪੈਸੇ ਦਿੱਤੇ ਨੇ, ਅੱਜ ਉਹਨਾਂ ਤੋਂ ਸਾਨੂੰ ਮੰਗਣ ਦੀ ਨੌਬਤ ਆ ਗਈ। ਕਈ ਵਾਰ ਹੁੰਦਾ ਮਾਂ ਬਾਪ ਖੁਸ਼ੀ-ਖੁਸ਼ੀ ਆਪਣੇ ਹੱਥ ਵਢਾ ਬਹਿੰਦੇ ਨੇ, ਪਛਤਾਉਂਦੇ ਨੇ ਵੀ ਕਿਉਂ ਪੂੰਜੀ ਸੰਭਾਲਤੀ ਇਹਨਾਂ ਨੂੰ, ਕਿਉਂ ਚੌਧਰ ਸੰਭਾਲਤੀ ਇਹਨਾਂ ਨੂੰ। ਜਿਹੜੇ ਪੁੱਤਰ ਨੂੰਹ ਹੁੰਦੇ ਨੇ, ਕਈ ਵਾਰ ਮਾਂ ਬਾਪਾਂ ਨੂੰ ਜਿਨ੍ਹਾਂ ਨੇ ਸਾਰੀ ਉਮਰ ਚੌਧਰ ਕਰੀ ਹੁੰਦੀ ਆ, ਪਾਈ ਪਾਈ ਦਾ ਮੁਹਤਾਜ ਬਣਾ ਦਿੰਦੇ ਨੇ। ਸਭ ਕੁਝ ਦੇਖਿਆ ਹੋਇਆ ਜ਼ਿੰਦਗੀ 'ਚ। ਤੈਨੂੰ ਬਾਪੂ ਪਰਸੋਂ ਦਿੱਤੇ ਤੇ ਕਿੱਥੇ ਗਏ, ਕਿੱਥੇ ਖਰਚੇ, ਉਹਨਾਂ ਦਾ ਹਿਸਾਬ ਦੇ ਪਹਿਲਾਂ, ਫੇਰ ਮਿਲਣਗੇ। ਸਾਤੇ ਤਾਂ ਤੁਹਾਡੇ ਹੀ ਖਰਚੇ ਨਹੀਂ ਪੂਰੇ ਹੋਣੇ। ਕਹਿੰਦੇ ਹੁੰਦੇ ਨੇ ਮਾਂ ਬਾਪ ਤੋਂ ਮੰਗਣੇ ਬਹੁਤ ਸੌਖੇ ਨੇ, ਜਾਂ ਮਾਂ ਬਾਪਾਂ ਨੂੰ ਸਾਨੂੰ ਖਰਚਾ ਦੇਣਾ ਪੈਂਦਾ ਨਾ, ਫੇਰ ਪਤਾ ਲੱਗਦਾ। ਜਦੋਂ ਮਾਂ ਬਾਪ ਤੁਹਾਨੂੰ ਦਿੰਦੇ ਤੀਗੇ ਖਰਚਾ, ਉਹਨਾਂ ਨੇ ਕਦੇ ਤੁਹਾਨੂੰ ਪੁੱਛਿਆ ਵੀ ਕਿੱਥੇ ਖਰਚਤੇ? ਨਹੀਂ ਪੁੱਛਦੇ ਮਾਂ ਬਾਪ। ਸ਼ਾਬਾਸ਼ੀ ਤੁਹਾਡੀ ਇਸੇ ਗੱਲ 'ਚ ਹੈ ਵੀ ਤੁਸੀਂ ਮਾਂ ਬਾਪ ਨੂੰ ਮਿੰਟ ਮਿੰਟ ਹੱਥ ਅੱਡਣ ਲਈ ਮਜਬੂਰ ਨਾ ਕਰੋ। ਤੁਸੀਂ ਮਾਂ ਬਾਪਾਂ ਨੂੰ 5, 7, 10 ਹਜ਼ਾਰ ਇਕੱਠਾ ਫੜਾ ਦਿਓ ਵੀ ਬੇਬੇ ਸਾਨੂੰ ਸ਼ਰਮ ਆਉਂਦੀ ਹੈ, ਤੁਸੀਂ ਐਕਣ ਨਾ ਮੰਗਿਆ ਕਰੋ। ਸਿਆਣੇ ਨੂੰ ਹਮੇਸ਼ਾ ਇਕੱਠਾ ਪੈਸਾ ਦੇ ਕੇ ਰੱਖਿਆ ਕਰੋ, ਕਿਉਂਕਿ ਸਿਆਣੇ ਨੇ ਘਰ ਦੀ ਚੌਧਰ ਛੱਡੀ ਹੈ, ਰਿਸ਼ਤਿਆਂ ਦੀ ਚੌਧਰ ਨਹੀਂ ਛੱਡੀ। ਉਹਨਾਂ ਨੇ ਰਿਸ਼ਤਿਆਂ 'ਚ, ਖੁਸ਼ੀਆਂ ਗਮੀਆਂ 'ਚ ਫੇਰ ਵੀ ਜਾਣਾ ਹੈ, ਭਾਵੇਂ ਉਹਨਾਂ ਕੋਲ ਚੌਧਰ ਹੈ ਘਰ ਦੀ ਭਾਵੇਂ ਨਹੀਂ, ਉਹਨਾਂ ਨੇ ਫੇਰ ਵੀ ਜਾਣਾ ਹੈ। ਘਰੋਂ ਖਾਲੀ ਹੱਥ ਨਹੀਂ ਕਦੇ ਨਿਕਲ ਹੁੰਦਾ ਸਿਆਣੇ ਤੋਂ। ਉਹਨਾਂ ਕੋਲ ਹਰਦਮ 5-4 ਹਜ਼ਾਰ ਰੁਪਈਆ ਹੋਵੇ, ਉਹ ਕਿਸੇ ਦੇ ਮੂੰਹ ਕੰਨੀ ਨਾ ਝਾਕਣ। ਉੱਥੇ ਕਹਿੰਦੇ ਆ ਨੂੰਹਾਂ ਪੁੱਤ ਦੀ ਉੱਥੇ ਸ਼ਾਬਾਸ਼ੀ ਹੈ। ਆਪ ਪੁੱਛਿਆ ਕਰੋ ਆਪ ਵੀ ਮਾਂ ਪੈਸੇ ਹੋਰ ਦਵਾਂ, ਬਾਪੂ ਪੈਸੇ ਹੋਰ ਦਵਾਂ। ਬਾਪੂ ਨਾ ਮੰਗੇ ਥੋਤੇ, ਨਹੀਂ, ਬਾਪੂ ਨੂੰ ਨੀਵਾਂ ਹੋਣ ਤੇ ਮਜਬੂਰ ਨਾ ਕਰਿਆ ਕਰੋ, ਜਿਹੜੇ ਬਾਪੂ ਨੇ ਸਾਰੀ ਜ਼ਿੰਦਗੀ ਚੌਧਰ ਕੀਤੀ ਹੈ। ਨਾ ਬੇਬੇ ਨੂੰ ਕਰਿਆ ਕਰੋ, ਉੱਥੇ ਫਿਰ ਤੁਹਾਡੀ ਸ਼ਾਬਾਸ਼ੀ ਹੈ। ਮਾਂ ਬਾਪ ਕਦੇ ਨਜਾਇਜ਼ ਨਹੀਂ ਚੱਲਦੇ। ਕਈ ਵਾਰ ਬਹੂਆਂ ਮੁੰਡਿਆਂ ਨੂੰ ਸ਼ੱਕ ਪੈਦਾ ਹੋ ਜਾਂਦੀ ਆ ਵੀ ਪਤਾ ਨਹੀਂ ਆਪਣੀਆਂ ਧੀਆਂ ਨੂੰ ਇਹ ਦੇਈ ਜਾਂਦੇ ਆ, ਕਿੰਨਾ ਕੁ ਦੇ ਦੇਣਗੇ ਧੀਆਂ ਨੂੰ, 500, 1000, 2000 ਕਿੰਨਾ ਕੁ ਦੇ ਦੇਣਗੇ। ਉੱਥੇ ਫਿਰ ਆ ਜਾਂਦਾ ਨਾ, ਪਤਾ ਕੀ ਆ, ਉੱਥੇ ਫਿਰ ਓਵਰ ਸਿਆਣਪ ਆ ਜਾਂਦੀ ਹੈ ਸਾਡੇ 'ਚ। ਫਿਰ ਅਸੀਂ ਬਾਜ ਵਰਗੀ ਅੱਖ ਰੱਖਣ ਲੱਗ ਜਾਂਦੇ ਹਾਂ ਬੇਬੇ ਬਾਪੂ 'ਤੇ, ਕਿਉਂਕਿ ਜਿਹੜੀ ਚੀਜ਼ ਦੀ ਸਾਨੂੰ ਲੋੜ ਹੁੰਦੀ ਹੈ ਚੌਧਰ, ਉਹ ਸਾਡੇ ਹੱਥ ਆ ਜਾਂਦੀ ਹੈ ਨਾ। ਇਹਨਾਂ ਚੌਧਰਾਂ ਚੁੱਧਰਾਂ 'ਚ ਕੁਛ ਨਹੀਂ ਰੱਖਿਆ। ਪਿੱਛੇ ਪਤਾ ਨਹੀਂ ਕਿੰਨੇ ਕੁ ਹੰਢਾ ਕੇ ਚੌਧਰਾਂ ਨੂੰ ਲੰਘ ਗਏ, ਕਿੰਨਿਆਂ ਕੁ ਨੇ ਗਾਹਾਂ ਹੰਢਾ ਕੇ ਲੰਘ ਜਾਣਾ। ਇਹ ਨਾ ਚੌਧਰ ਕਿਸੇ ਦੀ ਬਣੀ ਹੈ, ਨਾ ਇਹਨੇ ਕਿਸੇ ਦੀ ਬਣਨਾ। ਇਹ ਬੜੇ ਬੜੇ ਚੌਧਰੀ ਆ ਕੇ ਦੁਨੀਆ 'ਤੇ ਲੰਘ ਗਏ, ਕੁਛ ਨਹੀਂ ਰੱਖਿਆ ਇਹਨਾਂ ਚੌਧਰਾਂ 'ਚ। ਬਈ ਸੋਈ ਗੱਲਾਂ, ਕਈ ਵਾਰ ਪਾਈ ਪਾਈ ਨੂੰ, ਕਈ ਵਾਰ ਕੱਪੜੇ ਲੀੜੇ ਨੂੰ ਤਰਸਦੇ ਦੇਖੇ ਨੇ ਮਾਂ ਬਾਪ, ਜੁੱਤੀ ਤੱਕ ਵੀ ਤਰਸਦੇ ਦੇਖੇ ਨੇ, ਅਗਲੇ ਮਰਜ਼ੀ ਨਾਲ ਲਿਆ ਕੇ ਦਿੰਦੇ ਨੇ ਫਿਰ। ਇਹ ਕੰਮ ਨਾ ਕਰਿਆ ਕਰੋ, ਇਹ ਬੜਾ ਮਹਾਂ ਪਾਪ ਹੈ, ਮਹਾਂ ਪਾਪ ਹੈ। ਮਾਂ ਬਾਪ ਦੇ ਅੰਦਰੋਂ ਇੱਕ ਹੌਂਕਾ ਨਿਕਲਦਾ ਵੀ ਵਾਹ ਨੀ ਕਿਸਮਤੇ, ਤੂੰ ਕਿਹੜੇ ਮੋੜ 'ਤੇ ਆ ਕੇ ਹੱਥ ਛੱਡਿਆ ਸਾਡਾ। ਸਾਰੀ ਉਮਰ ਕਬੀਲਦਾਰੀ ਨਜਿੱਠੀਆਂ, ਸਾਰੀ ਉਮਰ ਚੌਧਰ ਕਰੀ, ਚੰਗੇ ਮਾੜੇ ਦਿਨ ਹੰਢਾਏ, ਔਖੀਆਂ ਸੌਖੀਆਂ ਵੀ ਕੱਟੀਆਂ, ਮੌਜਾਂ ਵੀ ਮਾਣੀਆਂ। ਅੱਜ ਜਾਣ ਵੇਲੇ ਧੀਆਂ ਪੁੱਤਾਂ ਮੂਹਰੇ ਹੱਥ ਅੱਡਦੀਆਂ। ਕੋਸਦਾ ਇਨਸਾਨ ਆਪਣੀ ਤਕਦੀਰ ਨੂੰ, ਕੋਸਦਾ ਹੈ। ਕੋਸਣ ਲਈ ਮਜਬੂਰ ਕਰਦੀ ਹੈ ਔਲਾਦ। ਅਗਲੇ ਹਿਸਾਬ ਲੈਣ ਲੱਗ ਜਾਂਦੇ ਨੇ, ਹਿਸਾਬ ਵੀ ਹਿਸਾਬ ਦਿਓ, ਫਲਾਣਾ ਪੈਸਾ ਤੁਸੀਂ ਕਿੱਥੇ ਚਲਾਇਆ। ਬਈ ਸੋਈ ਗੱਲਾਂ ਨੇ, ਗੱਲਾਂ ਇਹ ਕੁਸਮ ਨਹੀਂ, ਇਹਨਾਂ ਦੇ ਅਸਰ ਵੱਡੇ ਨੇ। ਦਿਲਾਂ 'ਤੇ ਜ਼ਖਮ ਹੋ ਜਾਂਦੇ ਨੇ, ਦਿਲਾਂ 'ਤੇ ਠੇਸ ਪਹੁੰਚਦੀ ਹੈ, ਅੰਦਰੋਂ ਹੌਂਕਾ ਨਿਕਲਦਾ ਹੈ ਮਾਂ ਬਾਪ ਦੇ। ਇਹ ਜਿਹੜੇ ਨਵੇਂ ਚੌਧਰੀ ਆ, ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਮਾਂ ਬਾਪਾਂ ਕੰਨੀ। ਸ਼ਾਬਾਸ਼ੀ ਹੁੰਦੀ ਹੈ ਮਾਂ ਬਾਪਾਂ ਦੀ ਜਿਹੜੇ ਟਾਈਮ ਤੋਂ ਪਹਿਲਾਂ ਧੀਆਂ ਪੁੱਤਾਂ ਨੂੰ ਸਾਰੀ ਚੌਧਰ ਸੰਭਾਲ ਦਿੰਦੇ ਨੇ। ਫਿਰ ਉਹ ਚੌਧਰ ਨੂੰ ਬੜੇ ਸਾਫ਼ ਦਿਲ ਨਾਲ ਨਿਭਾਇਆ ਕਰੋ, ਭੈਣਾਂ ਪ੍ਰਤੀ ਵੀ, ਮਾਪਿਆਂ ਪ੍ਰਤੀ ਵੀ, ਘਰ ਪ੍ਰਤੀ ਵੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।